ਹਾਂਜੀ ਮਿੱਤਰੋ, ਕੀ ਹਾਲ ਚਾਲ? ਲੋ ਦੋਸਤੋ, ਆਪਣਾ ਰੂਮ ਜਿਹੜਾ ਲੈਤਾ ਹੋਇਆ ਉਹ ਲੈਤਾ ਹੈ ਸ਼੍ਰੀਨਗਰ ਦੇ ਵਿੱਚ। ਅੱਜ ਮੁੱਛਾਂ ਵੀ ਸੈੱਟ ਨਹੀਂ ਹੋਈਆਂ ਤੋਂ ਕਿਉਂਕਿ ਲਾਈਟ ਹੈ ਨਹੀਂ ਸੀ ਉੱਥੇ, ਡਰਾਇਰ ਚੱਲੀ ਨਹੀਂ। ਸੋ ਮੈਂ ਦੱਸ ਰਿਹਾ ਸੀ ਵੀ ਆਪਣਾ ਰੂਮ ਲੈਤਾ ਹੈ ਸ਼੍ਰੀਨਗਰ ਦੇ ਵਿੱਚ, ਜਿਹੜੀ ਹੈਗਾ ਗੇਟ ਨੰਬਰ ਇੱਕ ਦੇ ਉੱਪਰ, ਜਿਹੜੀ ਹੈਗੀ ਆ ਡਲ ਲੇਕ ਹੈ। ਬੈਕ ਸਾਈਡ ਵੀ ਮੇਰੇ ਇਹ ਲੇਕ ਆ ਗਈ, ਕਿਉਂਕਿ ਇਹ ਬਹੁਤ ਏਰੀਆ ਇਹਨੇ ਘੇਰਿਆ ਹੋਇਆ ਹੈਗਾ ਲੇਕ ਨੇ। ਤੇ ਘੱਟ- ਘੱਟੋ ਘੱਟ ਮੈਂ ਇੱਥੋਂ ਅਹ, ਮੇਰੇ ਖਿਆਲ ਤਿੰਨ ਚਾਰ ਕਿਲੋਮੀਟਰ ਆ ਗਿਆ ਤੇ ਇਸ ਲੇਕ ਦੇ ਕਿਨਾਰੇ ਕਿਨਾਰੇ। ਤੇ ਮੈਂ ਘੁੰਮਣ ਆਇਆ ਇੱਥੇ ਜਿਹੜਾ ਟੂਲਿਪ ਗਾਰਡਨ। ਇਹਦੇ ਵਿੱਚ ਕੀ ਹੈ, ਜੇ ਤੁਸੀਂ ਆਟੋ ਕਰਕੇ ਆਉਂਦੇ ਹੋ ਤਾਂ ਘੱਟ ਤੋਂ ਘੱਟ ਉਹਨੇ ਡੇਢ ਦੋ ਸੌ ਰੁਪਇਆ ਤੁਹਾਡੇ ਤੋਂ ਲੈ ਲੈਣਾ ਹੈ। ਜੇ ਵੱਧ ਸਵਾਰੀਆਂ ਹੋਈਆਂ ਤਾਂ ਉਹ ਉਸ ਤਰ੍ਹਾਂ ਘੱਟ ਤੋਂ ਘੱਟ ਉਹ ਸੌ ਰੁਪਇਆ ਪਰ ਸਵਾਰੀ ਹੀ ਕਰੂਗਾ। ਪਰ ਇਦਾਂ ਦੀਆਂ ਜਿਵੇਂ ਆਹ ਟਵੈਰਾ ਜਾ ਰਹੀ ਹੈ ਪਿੱਛੇ, ਠੀਕ ਹੈ, ਟਵੈਰਾ, ਇਦਾਂ ਦੀ ਇਹ ਟਾਟਾ ਸੂਮੋ, ਇਹ ਗੱਡੀਆਂ ਚੱਲਦੀਆਂ ਨੇ, ਉਹ ਤੁਹਾਨੂੰ ਸਿਰਫ ਵੀਹ ਤੋਂ ਤੀਹ ਰੁਪਏ ਦੇ ਵਿੱਚ ਇਸ ਜਗ੍ਹਾ ਤੇ ਉਤਾਰ ਦਿੰਦੀਆਂ ਨੇ। ਇਹ ਜਿਹੜਾ ਹੈਗਾ ਇੱਥੋਂ ਥੋੜ੍ਹਾ ਪੈਦਲ ਜਾਣਾ ਪੈਣਾ, ਪੈਦਲ 'ਚ ਪਹੁੰਚ ਕੇ ਤੁਸੀਂ ਉੱਥੇ ਮੰਨ ਲਓ ਟੂਲਿਪ ਗਾਰਡਨ ਤੇ ਪਹੁੰਚ ਸਕਦੇ ਹੋ। ਤੇ ਆ ਬੈਕ ਸਾਈਡ ਉਹੀ ਲੇਕ ਆ ਗਈ। ਇੰਨਾ ਕੁ ਪੈਦਲ ਆਪਾਂ ਚੱਲ ਸਕਦੇ ਹਾਂ, ਕਿਉਂਕਿ ਜੇ ਤੁਸੀਂ ਪੈਸੇ ਬਚਾਉਣੇ ਆ ਤੇ ਪੂਰਾ ਇੰਜੋਏ ਕਰਨਾ ਘੁੰਮਣ ਦਾ। ਜੇ ਤੁਸੀਂ ਆਟੋ ਜਾਂਦੇ ਹੋ, ਤੁਹਾਨੂੰ ਸਪੈਸ਼ਲ ਉੱਥੇ ਹੀ ਉਤਾਰੂਗਾ ਟੂਲਿਪ ਗਾਰਡਨ ਦੇ ਕੋਲ, ਪਰ ਇੱਥੇ ਵਿੱਚ ਤੁਸੀਂ ਪੈਸੇ ਬਚਾ ਸਕਦੇ ਹੋ। ਮੰਨ ਲਓ ਜੇ ਸੌ ਰੁਪਇਆ ਵੀ ਲੈਂਦਾ ਉਹ, ਇੱਥੇ ਸਿਰਫ ਤੁਸੀਂ ਵੀਹ ਤੋਂ ਤੀਹ ਰੁਪਏ ਦੇ ਵਿੱਚ ਆ ਸਕਦੇ ਹੋ, ਸੱਠ ਸੱਤਰ ਰੁਪਏ ਤੁਸੀਂ ਆਪਣੇ ਬਚਾ ਸਕਦੇ ਹੋ। ਸੋ ਚੱਲਦੇ ਹਾਂ ਆਪਾਂ ਟੂਲਿਪ ਗਾਰਡਨ ਤੇ, ਉੱਥੇ ਜਾ ਕੇ ਆਪਾਂ ਅ, ਦੇਖਦੇ ਹਾਂ ਕਿੰਨੇ ਕੁ ਫੁੱਲ ਉੱਥੇ ਲੱਗੇ ਹੋਏ ਆ। ਕ- ਤਕਰੀਬਨ ਪੱਚੀ ਸੌ ਤਰ੍ਹਾਂ ਦੇ ਫੁੱਲ ਕਹਿ ਰਹੇ ਹੈ। ਬਾਕੀ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ ਉੱਥੇ ਦਾ। ਧੰਨਵਾਦ ਜੀ। ਲਓ ਜੀ, ਰਸਤੇ ਥੋੜਾ ਖਾਣਾ ਪੀਣਾ ਕਰਕੇ ਪਹੁੰਚ ਗਏ ਆਪਾਂ ਟੂਲਿਪ ਗਾਰਡਨ ਤੇ ਟਿਕਟ ਆਪਾਂ ਲੈ ਲਈ ਪਚੱਤਰ ਰੁਪਏ ਦੀ ਇੱਕ ਬੰਦੇ ਦੀ, ਤੇ ਕੋਈ ਜਵਾਕ ਦੀ ਟਿਕਟ ਲੈਣੀ ਤਾਂ ਤੀਹ ਰੁਪਏ ਦੀ ਹੈ। ਜੇ ਤੁਸੀਂ ਆਊਟ ਆਫ ਇੰਡੀਆ ਤੋਂ ਤਾਂ ਤੁਹਾਨੂੰ ਜਿਹੜਾ ਹੈਗਾ ਦੋ ਸੌ ਰੁਪਇਆ ਖਰਚਣਾ ਪੈਣਾ। ਸੋ ਚੱਲਦੇ ਹਾਂ ਅੰਦਰ, ਚੈਕਿੰਗ ਹੋ ਰਹੀ ਹੈ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਨਜ਼ਾਰਾ ਕੀ ਸਿਸਟਮ ਹੈ। ਤੇ ਇੱਥੇ ਆਉਣ ਲਈ ਤੁਹਾਨੂੰ ਦੱਸਿਆ, ਜੇ ਤੁਸੀਂ ਆਪਦਾ ਸਟੇ ਜਿੱਥੇ ਵੀ ਕਰਦੇ ਹੋ, ਉੱਥੋਂ ਸ਼ੇਅਰਿੰਗ ਟੈਕਸੀ ਲੈ ਕੇ ਤੁਸੀਂ ਇੱਥੇ ਆ ਸਕਦੇ ਹੋ। ਸਪੈਸ਼ਲ ਆਟੋ ਲੈ ਕੇ ਆਉਂਗੇ ਤਾਂ ਤੁਹਾਨੂੰ ਮਹਿੰਗਾ ਪੈਣਾ ਹੈ, ਜਾਂ ਤੁਸੀਂ ਆਪਣੀ ਬਾਈਕ ਵਗੈਰਾ ਲੈ ਕੇ ਆਉਂਦੇ ਹੋ ਤਾਂ ਜਿਹੜੀ ਇੱਥੇ ਜਿਹੜੀ ਪਾਰਕਿੰਗ ਹੈਗੀ ਆ ਉਹ ਪੇਡ ਹੈ, ਉੱਥੇ ਤੁਸੀਂ ਆਪਣੀ ਬਾਈਕ ਵਗੈਰਾ ਖੜੀ ਕਰ ਸਕਦੇ ਹੋ। ਤੇ ਖਾਣ ਪੀਣ ਦਾ ਇੱਥੇ ਸਿਸਟਮ ਬਹੁਤ ਘੱਟ ਹੈ ਤੇ ਮਹਿੰਗਾ ਹੈ, ਉਹ ਜੇ ਤੁਸੀਂ ਆਪਣੇ ਨਾਲ ਕੈਰੀ ਕਰ ਸਕਦੇ ਹੋ ਤਾਂ ਜ਼ਿਆਦਾ ਵਧੀਆ। ਸੋ ਅੰਦਰ ਇੱਥੇ ਸੁਣਿਆ ਹੈਗਾ ਵੀ ਪੱਚੀ ਸੌ ਤਰ੍ਹਾਂ ਦੇ ਫੁੱਲ ਨੇ ਤਕਰੀਬਨ, ਜਿੱਦਾਂ ਉਹ ਸਾਹਮਣੇ ਲੱਗਿਆ ਹੈ ਫਲੈਕਸ ਬੋਰਡ। ਤੇ ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਗੇਟ ਨੰਬਰ ਇੱਕ ਤੋਂ ਆਪਾਂ ਐਂਟਰ ਹੋ ਰਹੇ ਹਾਂ। ਗੇਟ ਦੇ ਇੱਕ ਦੋ ਹੋਰ ਨੇ ਜਿਹੜੇ ਕਿ ਆਪਾਂ ਨੂੰ ਇਹ ਨੇੜੇ ਪੈਂਦੇ ਆ, ਇਹ ਪੈਂਦੇ ਆ ਡਲ ਲੇਕ ਦੇ ਨੇੜੇ। ਸੋ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਅੰਦਰ ਕੀ ਕੁਛ ਹੈ। ਲਓ ਜੀ, ਲੈ ਕੇ ਟਿਕਟ ਆਪਾਂ ਪਹੁੰਚ ਗਏ ਅੰਦਰ ਤੇ ਖਾਣ ਪੀਣ ਦੀਆਂ ਚੀਜ਼ਾਂ ਅੰਦਰ ਅਲਾਉਡ ਨਹੀਂ ਹੈਗੀਆਂ, ਨਾ ਕੋਈ ਆਪਣੀ ਇਦਾਂ ਦੀ ਕੋਈ ਚੀਜ਼ ਲੈ ਕੇ ਆਉਣੀ ਜਿਹਨਾਂ ਨਾਲ ਇੱਥੇ ਗਾਰਡਨ ਨੂੰ ਨੁਕਸਾਨ ਪਹੁੰਚ ਸਕੇ।
ਚਲੋ, ਅਨਾਉਂਸਮੈਂਟ ਵੀ ਹੋ ਰਹੀ ਹੈ ਇਸੇ ਗੱਲ ਦੀ। ਤੇ ਫੁੱਲ ਇੱਥੋਂ ਤੁਸੀਂ ਦੇਖ ਰਹੇ ਹੋ ਅੱਗੇ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਇਸੇ ਤਰ੍ਹਾਂ ਦੇ ਹਰ ਤਰ੍ਹਾਂ ਦੇ ਵੱਖਰੇ ਫੁੱਲ ਹੈ। ਇੱਥੇ ਜਿਵੇਂ ਪੀਲੇ ਦਿਖ ਰਹੇ ਹੈ, ਇਹਦੇ ਨਾਲ ਲਾਲ ਪੀਲੇ ਆ ਗਏ, ਉਸ ਤੋਂ ਬਾਅਦ ਗੁਲਾਬੀ ਆ ਗਏ, ਫਿਰ ਔਰੇਂਜ ਆ ਗਏ, ਫਿਰ ਵਾਈਟ ਆ ਗਏ। ਤੋ ਬੜਾ ਨਜ਼ਾਰੇਦਾਰ ਜਿਹੜਾ ਵਿਊ ਹੈਗਾ ਇੱਥੇ। ਇੱਥੇ ਫੋਟੋ ਫੋਟੋ ਤੁਸੀਂ ਕਰਾ ਸਕਦੇ ਹੋ ਆ ਕੇ। ਤੇ ਸਾਹਮਣੇ ਜਿਹੜੀਆਂ ਉੱਚੀਆਂ ਪਹਾੜੀਆਂ, ਹਲਕੀ ਹਲਕੀ ਧੁੰਦ ਜੀ, ਮੰਨ ਲਓ ਠੰਡ ਵਾਲਾ ਮਾਹੌਲ ਹੈ ਇੱਥੇ। ਬਾਕੀ ਜਿਹੜੇ ਫੁੱਲ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਟਿਕਟ ਇੱਥੋਂ ਦੀ ਪਚੱਤਰ ਰੁਪਏ ਹੈ। ਇਕੱਠ ਬਹੁਤ ਜ਼ਿਆਦਾ ਹੈ। ਚੱਲਦੇ ਹਾਂ ਅੰਦਰ। ਲਓ ਵੀ, ਦੇਖ ਸਕਦੇ ਹੋ ਨਜ਼ਾਰਾ ਟੂਲਿਪ ਗਾਰਡਨ ਦਾ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਤੁਹਾਨੂੰ ਫੁੱਲ ਹੀ ਫੁੱਲ ਦਿਖਣਗੇ। ਸੋ ਉੱਪਰ ਪਹਾੜੀਆਂ, ਨੀਚੇ ਹਰਿਆਲੀ, ਖੂਬਸੂਰਤ ਨਜ਼ਾਰਾ। ਇੱਧਰ ਵੀ ਬੈਕ ਸਾਈਡ ਵੀ ਤੇ ਇੱਧਰ ਵੀ ਬੜਾ ਘੈਂਟ ਨਜ਼ਾਰਾ ਹੈ। ਸੋ ਪਚੱਤਰ ਕੁ ਰੁਪਏ ਟਿਕਟ ਹੈ। ਗੇੜਾ ਲੱਗਦਾ ਸ਼੍ਰੀਨਗਰ ਤਾਂ ਜ਼ਰੂਰ ਇੱਥੇ ਆ ਕੇ ਜਾਇਓ। ਧੰਨਵਾਦ। ਤੇ ਖਾਣ ਪੀਣ ਦੀਆਂ ਚੀਜ਼ਾਂ ਇਹਦੇ ਅੰਦਰ ਲੈ ਕੇ ਆਉਣੀਆਂ ਅਲਾਉਡ ਨਹੀਂ ਹੈਗੀਆਂ। ਤੇ ਉਸ ਤੋਂ ਬਾਅਦ ਕੁਝ ਵੀ ਤੁਸੀਂ ਇੱਦਾਂ ਦੀ ਐਕਟੀਵਿਟੀ ਵਾਲੀ ਚੀਜ਼, ਖੇਡਾਂ ਖੂਡਾਂ ਇਹਦੇ 'ਚ ਅੰਦਰ ਨਹੀਂ ਲੈ ਕੇ ਆਉਣੀਆਂ ਜਿਹਦੇ ਨਾਲ ਇਹ ਗਾਰਡਨ ਨੂੰ ਨੁਕਸਾਨ ਪਹੁੰਚ ਸਕੇ। ਇੱਦਾਂ ਦੀ ਚੀਜ਼ ਇਹਦੇ ਵਿੱਚ ਨਹੀਂ ਲੈ ਕੇ ਆਉਣੀ। ਤੇ ਬਾਕੀ ਖਾਣ ਪੀਣ ਦਾ ਸਮਾਨ ਇੱਥੇ ਨੇੜੇ ਤੇੜੇ ਬਹੁਤ ਮਹਿੰਗਾ ਹੈ, ਤੁਸੀਂ ਨਾਲ ਲੈ ਕੇ ਆ ਸਕਦੇ ਹੋ ਕਿਉਂਕਿ ਉਹ ਜ਼ਿਆਦਾ ਵਧੀਆ ਰਹੂਗਾ, ਪਰ ਅੰਦਰ ਨਹੀਂ, ਬਾਹਰੇ ਖਾ ਕੇ ਫਿਰ ਅੰਦਰ ਐਂਟਰ ਹੋਣਾ। ਧੰਨਵਾਦ ਜੀ। ਲੋ, ਇੱਕ ਚੀਜ਼ ਹੋਰ ਨੋਟ ਕਰ ਲਿਓ ਕਿ ਇਹ ਫੁੱਲ ਜਿਹੜੇ ਹੈਗੇ ਆ, ਉਹ ਸਿਰਫ ਦੋ ਢਾਈ ਮਹੀਨੇ ਹੀ ਰਹਿੰਦੇ ਆ। ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਹੈ, ਉਵੇਂ ਉਵੇਂ ਇਹਨਾਂ ਦਾ ਟਾਈਮ ਵੀ ਵਧੀ ਜਾਂਦਾ। ਸੋ ਪਹਿਲਾਂ ਡੇਢ ਕੁ ਮਹੀਨਾ ਹੁੰਦਾ ਸੀ, ਦੋ ਮਹੀਨੇ ਹੁੰਦੇ ਸੀ, ਫਿਰ ਹੁਣ ਢਾਈ ਮਹੀਨੇ ਤੱਕ ਇਹ ਫੁੱਲ ਰਹਿ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਝੀਲ ਦੇ ਨਜ਼ਾਰੇ ਵੀ ਤੁਸੀਂ ਦੇਖ ਸਕਦੇ ਹੋ, ਨਾਲ ਹੀ ਇਹਦੇ ਅਟੈਚ ਹੈਗੀ ਹੈ। ਇਸ ਝੀਲ ਦੇ ਨਾਰੇ ਕਿਨਾਰੇ ਬੈਠ ਕੇ ਤੁਸੀਂ ਆਪਣਾ ਇੰਜੋਇਮੈਂਟ ਕਰ ਸਕਦੇ ਹੋ, ਪਰ ਖਾਣਾ ਪੀਣਾ ਨਹੀਂ ਹੈਗਾ। ਲਓ ਜੀ, ਮਨ ਤਾਂ ਭਰ ਨਹੀਂ ਸੀ ਰਿਹਾ, ਪਰ ਬਾਹਰ ਨਿਕਲ ਕੇ ਆ ਗਏ। ਤੇ ਇੱਥੇ ਹੁਣ ਕਰਦੇ ਹਾਂ ਕੁਛ ਆਪਾਂ ਖਾਣ ਪੀਣ, ਕਿਉਂਕਿ ਜਿਹੜੇ ਪਹਿਲਾਂ ਇੱਥੋਂ ਡਿਸ਼ ਖਾ ਕੇ ਗਏ ਸੀ ਤੋਂ ਵਿੱਚ ਕੇਕ ਸੀ, ਉੱਪਰ ਪੈਟੀਜ਼ ਵਗੈਰਾ ਵਾਲਾ ਸਿਸਟਮ ਜਿਹਾ ਸੀ, ਕਵਰ ਜਿਹਾ ਹੋਇਆ ਉਹਦੇ ਉੱਪਰ। ਉਹ ਕਹਿੰਦੇ ਸੀ ਇਹਨੂੰ ਕੁਛ ਲੀਵਰ ਨਾਮ ਸੀ, ਇੱਦਾਂ ਦਾ ਕੁਛ ਨਾਮ ਸੀ ਉਸਦਾ। ਤੇ ਇਹ ਕਰਦੇ ਹਾਂ ਚੈੱਕ, ਤੇ ਇਸ ਤੋਂ ਬਾਅਦ ਜਾਂਦੇ ਹਾਂ ਹਰੀ ਪਰਬਤ। ਅੱਜ ਜਿਹੜਾ ਹੈਗਾ ਵੀ ਪਰੀ ਗਾਰਡਨ ਜਿਹੜਾ ਹੈਗਾ ਉਹ ਬੰਦ ਰਹੇਗਾ। ਦੋ ਚੀਜ਼ਾਂ ਬੰਦ ਰਹਿਣਗੀਆਂ ਤੇ ਅੱਜ ਆਪਾਂ ਕੁਛ ਇਹ ਖਾ ਕੇ ਕਰਦੇ ਹਾਂ ਟਰਾਈ।